ਦੋ ਸੌ ਸੱਤਰ ਠੀਕ ਠੀਕ
ਉਦਾਂ ਦੋ ਸੌ ਸੱਠ ਦੀ।
ਇਹ ਤਾਂ ਵੱਧ ਆ।
ਹਾਂ, ਦੋ ਸੌ ਸੱਠ ਦੀ ਆਪਣੀ।
ਇਹ ਉਹ ਵੀ ਗੰਨਾ ਵੀ ਨਿੱਗਰ ਲੱਗਦਾ ਜੀ ਉਦੋਂ ਨਾਲੋਂ।
ਗੰਨਾ ਨਿੱਘਾ ਆ ਇਹ।
ਹਾਂ,
ਪਹਿਲਾਂ ਦੇਖਦਾ ਤੂੰ ਭਰੀ।
ਦੇਖੋ ਭਰੀਆਂ ਬਾਈ, ਭਰੀ ਵੀ ਭਾਰੀ ਪਾਈ ਵੀ ਇਹਨਾਂ ਨੇ। ਬਾਕੀ ਲੋ ਵੀ ਆਗ ਲੱਦ ਲਏ ਤੇ ਤੇ ਬਾਕੀ ਹੁਣ ਟਰਾਲਾ ਵੀ ਲੱਦ ਹੋ ਗਿਆ ਤੇ ਆਪਣਾ ਬਾਈ ਗੰਨਾ ਬਚ ਗਿਆ ਫਿਰ ਵੀ। ਮੈਨੂੰ ਆਏ ਤਾਂ ਵੀ ਸਮਾਂ ਘਟੂਗਾ, ਪਰ ਵੱਧ ਗਿਆ। ਤੇ ਆਹ ਸਾਈਡ ਸਾਰੀ ਆਹ ਪਈ ਓ ਆ। ਤੇ ਉਰੇ ਵੀ ਵਧੀਆ ਬਾਈ, ਜਿਹੜਾ ਬੀਜੜ ਦਾ ਉਹ ਬੀਜ ਬਹੁਤ ਸੋਹਣਾ ਹੋਇਆ ਵਾ ਤਾਂ। ਤੇ ਜਿਹੜਾ ਮੋਢਾ ਦਾ ਉਹ 'ਚ ਥੋੜ੍ਹਾ ਜਿਹਾ ਘੱਟ ਤਾ, ਪਰ ਉਹ ਵੀ ਫਿਰ ਵੀ ਵਧੀਆ ਹੋ ਗਿਆ। ਆਪਾਂ ਨੇ ਗਡਾਈ ਕਰਾਤੀ, ਰੇਹ ਰੂ ਪਾਤੇ ਤੇ। ਤੇ ਬਾਕੀ ਹੁਣ ਕਢਾਉਂਦੇ ਆ ਇਹਨੂੰ, ਆਹ ਟਰਾਲਾ ਲੰਘਾ ਕੇ ਫਿਰ ਆਪਾਂ ਆਪਣੇ ਵਾਲਾ ਅੱਗੇ ਕਰ ਲਾਂਗੇ, ਉਹ ਟਰਾਲਾ ਪਾ ਲੂੰਗੇ ਆਪਣੇ ਵਾਲਾ। ਉਰੇ ਕਢਾ ਜਾਂਦੇ ਆ ਟਰੈਕਟਰ ਨੂੰ। ਹੂੰ, ਪਹੁੰਚ ਗਏ ਬਿੰਦਰ ਬਾਈ?
ਪਹੁੰਚ ਗਏ ਜੀ। ਕਿਆ ਮੀਂਹ ਪਈ ਜਾਂਦਾ।
ਹਾਂ, ਮੀਂਹ ਪਈ ਜਾਂਦਾ ਯਾਰ, ਹਟਦਾ ਹੀ ਨਹੀਂ। ਮੈਂ ਤਾਂ ਆਪ ਦੇਖਦਾ।
ਹੂੰ
ਚੱਲ ਵਧੀਆ, ਆਪਣਾ ਆਪ ਬਚਾਅ ਹੋ ਗਿਆ ਜਿਹੜਾ ਉਰੇ ਲੱਦ ਹੋ ਗਿਆ, ਹਨਾ।
ਹਾਂ, ਪਈ ਕਰਕੇ।
ਆਹ ਗੰਨਾ ਯਾਰ ਫਿਰ ਵੀ ਬਚ ਗਿਆ, ਮੈਨੂੰ ਲੱਗਦਾ ਨਹੀਂ ਤਾਂ ਵੀ ਬਚੂਗਾ।
ਨਹੀਂ, ਗੰਨਾ ਵਧੀਆ ਤਾਂ।
ਉਹ ਪਰਾਂ ਦਾ, ਉਹ ਪਰਾਂ ਬੀਜੜ ਦਾ ਆਹ ਮੋਢਾ ਏ।
ਹਾਂ, ਨਹੀਂ ਗੰਨਾ
ਅਜੇ ਮੇਥੇ ਬਹੁਤ ਤੇ ਮੇਥਿਆਂ ਨੇ ਦੱਬ ਲਿਆ ਤਾ, ਪਰ ਹੁਣ ਤਾਂ ਉਮੀਦ ਨਹੀਂ ਤੇ ਚੱਲ ਫਿਰ ਮੈਂ ਗਡਾਈ ਗਡੂਈ ਕਰਾਤੀ ਤੀ ਇਹਦੀ, ਪਰ ਵਧੀਆ ਹੋ ਗਿਆ ਗੰਨਾ ਉਰੇ ਵੀ। ਲੱਦ ਹੋ ਗਿਆ। ਹੁਣ ਕਿੰਨੀਆਂ ਕੁ ਰਹਿ ਗਈਆਂ ਭਰੀਆਂ?
ਬਰ ਗਈਆਂ, ਪੰਜ ਸੱਤ ਭਰੀਆਂ ਹੋਈਆਂ।
ਉਹਦੇ ਕਿਹੜੇ ਹਿਸਾਬ ਨਾਲ ਚਲਾਉਂਦਾ। ਮੀਂਹ ਕਰਕੇ ਯਾਰ ਕੰਮ ਵੀ ਨਹੀਂ ਖਿੱਚ ਹੁੰਦਾ ਉੱਕਣਾ, ਨਹੀਂ ਤਾਂ ਇਹਨਾਂ ਨੇ ਕੱਦਾ ਮਾਰਨਾ ਤਾਂ ਘੜ ਕੇ ਵੀ ਰੁਕਣਾ ਪੈਂਦਾ ਫੇਰ।
ਹਾਂ, ਮੀਂਹ ਕਰਕੇ। ਇੱਕ ਹੋਰ ਆ, ਠੰਡਾ ਮੌਸਮ ਹੈ, ਕੱਪੜੇ ਗਿੱਲੇ ਹੋ ਗਏ, ਠੰਡ ਨਹੀਂ ਹਟਦੀ ਫਿਰ।
ਹਾਂ ਹਾਂ, ਠੰਡੇ ਨਹੀਂ ਹਟਦੀ। ਇਹ ਤਾਂ ਸਾਲੇ ਫਿਰ ਵੀ ਲੱਗੇ ਰਹਿਣੇ ਆ, ਜ਼ੋਰ ਮਾਰੀ ਜਾਂਦੇ ਆ।
ਹਾਂ ਹਾਂ।
ਤੂੰ ਕਦ ਹੋ ਕੇ ਆਇਆ ਵਿਹਲਾ ਫਿਰ?
ਮੈਂ ਸਵੇਰੋਂ ਪੰਜ ਵਜੇ ਆਇਆ।
ਦੋ ਦਿਨ ਲੱਗੇ?
ਦੋ ਰਾਤਾਂ ਲੱਗੀਆਂ।
ਵਾਹ ਜੀ ਵਾਹ, ਇੰਨੀ ਭੀੜ ਆ ਨਾਲ ਮੀਂਹ ਤੇ ਤਾਂ ਹੁਣ ਤਾਂ ਚਾਹੀਦੀ ਨਹੀਂ।
ਹਾਂ, ਤੇ ਦੋ ਸੌ ਟਰਾਲੀ ਹੋਈ ਵੀ ਹੈ।
ਹੁਣ
ਹੁਣ ਵੀ ਦੋ ਸੌ ਹੈ।
ਇਹ ਕਾਹਦੇ ਵੀ ਨਾਲੇ ਮੀਂਹ 'ਚ ਯਾਰ ਭਰਾਈ ਤਾਂ ਹੁੰਦੀ ਨਹੀਂ ਉੱਕਣਾ ਫਿਰ ਵੀ।
ਬਸ ਐਡਵਾਂਸ ਭਰੀ, ਹਰੇਕ ਨੂੰ ਪਤਾ ਵੀ ਨੰਬਰ ਕਦ ਆਉਣੇ ਵਾਲਾ ਮੇਰਾ।
ਹਾਂ ਵੀ ਉਹ ਹਿਸਾਬ ਨਾਲ ਪਹਿਲਾਂ ਹੀ ਭਰ ਲੈਂਦਾ।
ਅਗਲਾ ਜਦੀ ਹਾਂ ਪਹਿਲੀ ਭਰ ਕੇ ਖੜਾ ਲੈਂਦਾ ਅਗਲਾ। ਇੱਕ ਸਪਲਾਈ ਬਹੁਤ ਕੱਢਤੀ ਮੀਂਹ ਕਰਕੇ ਇਹਨਾਂ ਨੇ।
ਹਾਂ, ਸਪਲਾਈ ਬਹੁਤ ਕੱਢਤੀ ਇਹਨਾਂ ਨੇ। ਹਾਂ, ਮੈਂ ਤਾਂ ਉਹੀ ਦੇਖਦਾ, ਨਹੀਂ ਦੋ ਤੋਂ ਤਿੰਨ ਤਿੰਨ ਦਿਨ ਬਾਅਦ ਕੱਢਦੇ ਹੁੰਦੇ ਤੇ ਹੁਣ ਤਾਂ ਡੇਲੀ ਵਾਲੀ ਕੰਮ ਕਰਿਆ ਪਿਆ।
ਹਾਂ ਹਾਂ, ਡੇਲੀ ਵਾਲਾ ਹੀ।
ਆਪਣਾ ਤਿੰਨ ਸੌ ਅਠਾਨਵੇਂ ਦਾ ਨਾ, ਹੁਣ ਪੰਜ ਸੌ ਕੁਛ ਹੋ ਗਿਆ, ਪੰਜ ਸੌ ਕੁਛ ਚੱਲਦਾ ਕਿ ਸੱਤ ਸੌ ਹੋ ਗਿਆ?
ਹਾਂ, ਤਿੰਨ ਸੌ ਅਠਾਨਵੇਂ, ਛੇ ਸੌ, ਸੱਤ ਸੌ, ਸੱਤ ਸੌ ਟੱਪ ਗਿਆ।
ਹਾਂ, ਵਾਹ ਜੀ ਵਾਹ, ਇੰਨੀ ਸਪਲਾਈ ਹੈਂ।
ਹਾਂ, ਮੇਰੀਆਂ ਦੋ ਆਈਆਂ ਵੀ ਆ, ਮੇਰੀਆਂ ਦੋ ਆ।
ਤੂੰ ਵੀ ਵਧਿਆ ਪਿਆ ਨਿਕਲ ਜੂ।
ਹੋਰ ਦੇਖਦੇ ਹਾਂ ਹੁਣ ਕੱਲ੍ਹ ਨੂੰ, ਜੇ ਅੱਜ ਹੁਣ ਨਾ ਮੀਂਹ ਪਿਆ ਫਿਰ ਕੱਲ੍ਹ ਨੂੰ ਕਹਿੰਦੇ ਕਹਿੰਦੇ ਕੱਲ੍ਹ ਨੂੰ ਘੜੂੰਗੇ।
ਹਾਂ, ਅੱਛਾ, ਆਹੋ ਕੱਲ੍ਹ ਕੱਲ੍ਹ ਦਾ ਦਿਨ ਦੱਸਿਆ ਪਿਆ ਤਾਂ ਹੈਗਾ ਅਜੇ।
ਮੈਂ ਕੱਲ੍ਹ ਨੂੰ ਬੱਦਲ ਬਾਈ ਦੱਸਦਾ ਏ।
ਆਹੋ, ਬੱਦਲ ਬਾਈ ਪਤਾ ਨਹੀਂ ਨਾ ਕੁਛ,
ਹੂੰ।
ਤਾਂ ਫਿਰ ਵੀ ਦੇਖਦੇ ਹਾਂ। ਬਾਕੀ ਇੱਧਰ ਲਦਾਈ ਹੋ ਗਈ ਬਾਈ ਪੂਰੀ, ਉਹ ਸਾਈਡ ਬਚ ਗਈ ਸਾਰੀ।
ਖਾਸਾ ਬਚ ਗਿਆ ਫਿਰ ਵੀ ਇੱਧਰਲੀ ਸਾਈਡ। ਬਾਕੀ ਆ ਕੇ ਲੱਦ ਦਿੱਤੇ ਡੈਡੀ ਇਹਨਾਂ ਨੇ, ਤੇ ਹੁਣ ਲੈ ਕੇ ਚੱਲਦੇ ਆ ਇਹਨਾਂ ਨੂੰ। ਜੱਗੇ ਵਾਲੀ ਡੈਡੀ ਫੱਟਾ ਇਹ ਇੱਧਰ ਖਾਸਾ ਬਚ ਗਿਆ, ਮੈਨੂੰ ਤਾਂ ਲੱਗਦੀ ਘਟ ਜਾਣਾ। ਮੈਂ ਗੰਨਾ ਘਟੂੰਗਾ। ਆ ਮੋਢੇ ਬੰਨੀ ਤੀ ਮੈਨੂੰ ਉਮੀਦ ਇੰਨੀ। ਕਿੰਨੀ ਭਰੀ ਘੜੀ ਆ ਹੁਣ?
अपन लाइन
ਕਿੰਨੀ ਭਰੀ ਹੋ ਗਈ ਤੀ ਬਾਈ? ਉਦਾਂ ਦੋ ਸੌ ਸੱਠ ਦੀ। ਹਾਂ, ਦੋ ਸੌ ਸੱਠ ਦੀ ਆਪਣੀ।
ਨਹੀਂ, ਉਹ ਵੀ ਗੰਨਾ ਵੀ ਨਿੱਗਰ ਲੱਗਦਾ ਜਿੱਦਣ ਨਾਲੋਂ।
ਹਾਏ
ਪਹਿਲਾਂ ਦੇਖਦਾ ਤੂੰ।
ਹਾਂ, ਦੇਖੋ ਭਰੀਆਂ ਬਾਈ, ਭਰੀ ਵੀ ਭਾਰੀ ਪਾਈ ਵੀ ਇਹਨਾਂ ਨੇ। ਬਾਕੀ ਆਹ ਸਾਈਡਾਂ ਹੁੰਦਾ ਬਣਦਾ ਹੈਗਾ। ਬਾਕੀ ਆਪਣਾ ਪਿਆ ਤਾਂ ਇਹ ਲੋਟ ਹੋਇਆ ਪਿਆ, ਤੇ ਹੁਣ ਥੋੜਾ ਜਿਹਾ ਹੋ ਜਾਣਾ ਲੇਲੀ ਜੀ, ਹੁਣ ਖਰਾਬ ਹੋਊਗਾ, ਫਿਰ ਨਾਲ ਲੱਗਦੀ ਸੁਹਾਗਾ ਮਾਰ ਦਾਂਗੇ ਪਹੀ, ਫਿਰ ਫਿਰ ਪੱਧਰੀ ਜਿਹੀ ਰਹੂੰਗੀ। ਬਾਕੀ ਹੁਣ ਪਾ ਕੇ ਚੱਲਦੇ ਟਰਾਲਾ ਕਰਨ ਨੂੰ। ਲਓ ਵੀ ਫੋੜ ਪਾ ਥੋੜਾ ਜਿਹਾ ਕੰਮ ਰਹਿੰਦਾ ਤਾਂ, ਤੇ ਇਹ ਛੱਡ ਕੇ ਆਉਣਾ ਆਪਾਂ ਨੇ ਹੁਣ। ਇੱਕ ਲਿਖਾਉਣੀ ਆ ਉਰੇ ਪੰਜਾਬ ਦਾ ਨਕਸ਼ਾ ਬਣਾਉਣਾ, ਇੱਕ ਦੁਆਬੀ ਲਿਖਾਉਣਾ। ਬਾਕੀ ਮਿਲੋ ਇੱਧਰ ਹੱਛਵੀਰ ਨੂੰ। ਹਾਂ,
ਮਾਰ ਮੈਂ ਕੱਪੜਾ ਸ਼ੋਕਰ ਬਾਈ ਕਹੂੰਗਾ ਤਾਂ ਨਹੀਂ ਕੁਛ ਐਸੀ ਗੱਲ।
ਚਮਕਾ ਦੇ, ਚਮਕਾ ਦੇ ਐਨ।
ਪੁੱਛ ਵੀ ਲੈ ਬਾਈ ਕਿਤੇ ਗਾਲਾਂ ਕੱਢੇ।
ਨਾ ਨਾ, ਕੋਈ ਚੱਕਰ ਨਹੀਂ ਹੈਗਾ, ਤੂੰ ਮਾਰ ਦੇ।
ਉਹਨੇ ਇਹ ਕਹਿਣਾ ਮੈਂ ਤਾਂ ਦੂਆ ਕੱਪੜਾ ਤੁਸੀਂ ਟੈਨਸ਼ਨ
ਨਾ ਨਾ, ਇਹਦੇ ਵਾਸਤੇ ਹੀ ਆ। ਬਾਕੀ ਬਈ ਇੱਕ ਹੋਰਨਾਂ ਪਰ ਲਾਈਟਾਂ ਰਹਿੰਦੀਆਂ ਤੀਆਂ, ਤਿੰਨ ਕੰਮ ਰਹਿੰਦੇ ਤੇ ਇਹ ਤੇ ਇਹ ਕਰਾ ਕੇ ਆਪਾਂ ਟਰੈਕਟਰ ਛੱਡ ਕੇ ਆਉਣਾ ਹੁਣ ਇੱਕ ਅੱਧੇ ਦਿਨ ਚ, ਤੇ ਤਾਂ ਕਰਕੇ ਫਿਰ ਹੁਣੀ ਆਇਆ ਤਾਂ ਮੈਂ ਵੀ।
ਮੇਰਾ ਟਾਈਮ ਨਹੀਂ ਲੱਗਦਾ ਹੈਗਾ ਯਾਰ, ਮੈਂ ਮੇਰਾ ਟਾਈਮ ਨਹੀਂ ਲੱਗਦਾ।
ਹੈਂ ਉਹ ਯਾਰ ਹੈ ਵੀ ਦੂਰ ਵੀ ਬਹੁਤ ਆ ਅੱਜ ਵੀਰ।
ਹਲੇ ਮੈਨੂੰ ਜਿਹੜਾ ਦੂਆ ਫੋੜ ਆਇਆ ਹੋਇਆ ਤਾਂ ਉਹ ਬਾਈ ਦੇ ਬਹੁਤ ਫੋਨ ਆਏ, ਮਾਈ ਮੈਂ ਕਿਆ ਕਰਾਂ, ਮੇਰੇ ਕੋਲ ਟਾਈਮ ਹੀ ਨਹੀਂ ਹੈਗਾ।
ਹੂੰ
ਹੈ ਕਿ ਨਹੀਂ?
ਟਾਈਮ ਦਾ ਚੱਕਰ, ਇੱਕ ਗੰਨੇ ਦਾ ਔਖਾ।
ਇਹਦਾ ਵੀ ਮਹਾ ਬਾਈ ਦਾ ਮੈਂ ਸਿਰੇ ਲਾ ਕੇ ਛੱਡ ਕੇ ਆਉਣਾ ਯਾਰ, ਮੇਰੇ ਹੋਲੇ ਨਹੀਂ ਯਾਰ ਜਿਵੇਂ ਮੁੱਕਦੇ।
ਹੈਂ ਆਹ ਕਦੇ ਗੰਨਾ ਛੱਡਿਆ ਨੇ।
ਅੱਜ ਵੀ ਟਰਾਲੀ ਲੱਦ ਕੇ ਆਇਆ ਮੈਂ ਹੁਣ
ਹੂੰ ਆਹੋ, ਹਨੇਰੇ ਹੋਏ ਆਏ ਆ ਹੁਣ ਵਿਹਲੇ ਹੋ ਕੇ, ਮੈਂ ਜਦ ਇੱਧਰ ਨੂੰ ਆ ਗਿਆ।
ਹੁਣ ਆਇਆ ਮੈਂ ਬਾਈ ਦਾ ਟਰੈਕਟਰ ਛੱਡਿਆ ਮੈਂ ਯਾਰ।
ਆਹੋ
ਹੁਣ ਬਾਈ ਦਾ ਚੱਲ ਕਹਿੰਦਾ ਨਹੀਂ ਸਾਲਾ ਆਪਣੇ ਆਪ ਨੂੰ ਵੀ ਹੁੰਦਾ ਏ, ਹੈ ਨਹੀਂ ਅਗਲੇ ਨੇ ਕਹਿਣਾ ਉਹੀ ਤਾਂ ਹੈ, ਮੇਰੇ ਕੋਲ ਤਾਂ ਖੜਾ ਏ ਯਾਰ।
ਹਾਂ, ਨਾਲੇ ਹੁਣ ਹੋ ਗਿਆ ਕੰਮ, ਆਪਾਂ ਨੇ ਵੀ ਕਿਆ ਕਰਨਾ, ਖੜਾ ਹੀ ਆ। ਫਿਰ ਜ਼ਿੰਮੇਵਾਰੀ ਜੀ ਰਹਿੰਦੀ ਆ ਖੜੇ ਦੀ ਅੰਦਰ, ਸੌ ਦੇਖਭਾਲ।
ਹੁਣ ਅਗਲੇ ਪਰ
ਬਾਕੀ ਸੀਲਿੰਗ ਕਰਾਉਣੀ ਤੇ ਆਹ ਬਕਸਾ ਬੁਕਸਾ ਕਰਾਉਣਾ ਤਾਂ ਇਹ ਬਾਈ ਸਾਰਾ ਕਰਾ ਦਿੱਤਾ ਤਾ। ਬਾਕੀ ਹੁਣ ਆਹ ਰਹਿੰਦਾ ਤਾਂ ਇੱਕ ਇੱਕ ਆਪਣਾ ਦੂਆ, ਇੱਕ ਆਹ ਝੰਡਿਆਂ ਨੂੰ ਰੰਗ ਮਰਾਉਣਾ ਏ, ਇਹ ਵੀ ਲਵਾਉਣਾ।
ਪੈਪਾਂ ਰੰਗ ਕਰਾਉਣਾ।
ਹਾਂ ਪਾਈਪਾਂ ਨੂੰ ਇੱਕ ਇਹ 'ਚ ਵੀ ਉਹ ਪਾਉਣਾ ਮਾੜੀ ਚਮਕ ਜੀ।
ਹੈਲੋ,
ਬਾਕੀ ਹੋਰਨਾਂ ਪਰ ਲਾਈਟਾਂ ਉੱਧਰ ਜੋੜ ਲਾਇਆ ਆ ਮੈਂ, ਹੁਣ ਉਹਨੇ ਲਾ ਦੇਣੀ ਆ ਉਹਨੇ।
ਆਉਂਦੇ ਆ ਮਹਾ ਕਿਰਾਏ ਲਈਏ ਯਾਰ, ਹੁਣ ਦਸ ਮਿੰਟ ਅੱਧਾ ਘੰਟਾ ਲੱਗਣਾ।
ਤੇ ਬਾਕੀ ਹੁਣ ਆਪਾਂ ਚੱਲਦੇ ਆਂ ਫਿਰ।
ਤਾਰ ਤੂੰ ਇੱਥੇ ਧਰਾ ਲੈ, ਤੇਰੇ ਵੀਰ ਨੂੰ ਲਾ ਕੇ ਤਾਰ ਕੇ ਇੱਥੇ ਲਾ
ਤੇ ਇੱਧਰ ਬਾਈ ਟੇਪ ਕੱਟਣ ਲੱਗਿਆ ਵਾ ਇੱਧਰ।
ਮੈਂ ਕਰਾ ਲਿਆ ਮੈਂ ਯਾਰ। ਮੈਂ ਹੁਣ ਕਿੱਥੇ ਉਰੇ, ਉਹ ਕਹਿੰਦਾ ਮੈਨੂੰ ਜਗ੍ਹਾ ਨਹੀਂ ਖੜਾਉਣੀ, ਮੈਂ ਤੂੰ ਕਰਾ ਲਿਆ।
ਬਾਈ ਇੰਚ ਦਾ ਹੋਣਾ।
ਐਡਾ ਕਾ ਕਰ ਦੋ ਜੀ, ਇਹਦੇ ਤਾਂ ਬਰਾਬਰ ਹੈ।
ਬਸ ਮੂਹਰੇ ਪਾਣੀ ਦਾ ਮਰਵਾ ਤਾ ਔਰ ਨਾਲ ਰੱਖਣਾ ਬਸ।
ਸਾਢੇ ਬਾਈ ਤੇਈ ਦਾ ਰੱਖ ਦੋ।
ਹਾਂ ਠੀਕ। ਸਾਢੇ ਛੇ ਦਾ ਕਰ ਦੂੰ।
ਹਾਂ, ਸਾਢੇ ਛੇ ਦਾ। ਉਹੀ ਅਕਸ਼ਰਾਂ 'ਚ ਕੱਢਿਓ ਜਿਹੜਾ ਆਪਣਾ ਕੱਢਿਆ ਤਾ ਜੀ ਲੰਬੜਦਾਰ।
ਬਸ ਜੀ ਬਸ।
ਹੈਂ, ਦੇਖੀ ਕਿੰਨਾ ਸੋਹਣਾ ਲੱਗਦਾ ਉਹ।
ਹਲੇ ਉਧਰ ਰੰਗ ਵਾਲਾ ਰੋਕਿਆ ਵਾ ਜੀ।
ਹੈਂ, ਰੰਗ ਵਾਲਾ ਉਹ ਯਾਰ ਮੈਂ ਤਾਂ ਕਹਿੰਦਾ ਉਰੇ ਖੜਾ ਜਾਂਦੇ ਯਾਰ, ਸਰ ਟਾਈਮ ਬਹੁਤ ਖਾ ਜਾਣਾ ਬਾਬੇ, ਉਹ ਸੁੱਕਣਾ ਨਹੀਂ ਰੰਗ।
ਨਹੀਂ ਨਹੀਂ, ਉਹ ਨਹੀਂ, ਕੁਛ ਨਹੀਂ ਹੁੰਦਾ, ਅੱਧਾ ਘੰਟਾ ਹੋਰ ਲੱਗ ਜੂਗਾ। ਉਹ ਫਿਰ ਤੂੰ ਲੰਘ ਜਾ ਬਸ, ਤੂੰ ਚੱਲ ਜੀ।
ਹੈਂ, ਫਿਰ ਤੂੰ ਆ ਜਾਊਗਾ?
ਹਾਂ ਮੈਂ ਆ ਜਾਣਾ, ਕੋਈ ਗੱਲ ਨਹੀਂ।
ਬਸ ਠੀਕ ਆ, ਫਿਰ ਤੂੰ ਕਰਾ ਕੇ ਆ ਜੀ।
ਤੂੰ ਉਹ ਮੇਰੇ ਆਹ ਲਾ ਕੇ ਤੂੰ ਲੰਘ ਜਾ।
ਉਹ ਟਾਂਕੇ ਟੂੰਕੇ ਲਾਤੇ ਨਹੀਂ ਉਹਨੇ ਚੇੜਨੀਆਂ ਹੀ ਆ, ਟਾਂਕੇ ਲਾਤੇ, ਤਾਰਾਂ ਉੱਥੇ ਹੈਗੀਆਂ।
ਹਾਂ ਬਸ ਕੋਈ ਗੱਲ ਨੀ, ਕੋਈ ਗੱਲ ਨਹੀਂ, ਤੂੰ ਜਾ, ਮੈਂ ਕਰਵਾ ਲਿਆਉਂਗਾ ਤੂੰ।
ਮੈਨੂੰ ਜਾਣ ਦੇ ਯਾਰ, ਫਿਰ ਘਰਾਂ ਨਹੀਂ ਕੋਈ ਹੈਗਾ। ਉਹਨੂੰ ਜੋੜ ਲਾਉਣਾ ਬਸ, ਉਹ ਦੇਖ ਲੈ ਥੱਲੇ, ਉਹਨੂੰ ਨਹੀਂ ਪਤਾ ਹੈਗਾ, ਤੂੰ ਆਪ ਦੇਖ ਲਈ ਮਾੜਾ ਜਿਹਾ।
ਉਹਨੇ ਆਪੇ ਲਾ ਦੇਣਾ।
ਉਰੇ ਤੇ ਤਾਰ ਘੁਮਾ ਕੇ ਨਾ ਤਿੰਨਾਂ ਦੀ।
ਚੱਲ ਦੇਖਦੇ ਕੋਈ ਨਾ।
ਬਾਕੀ ਉਧਰ ਸਨੀ ਵੀ ਲੱਗਾ ਬਕਸੇ ਬੁਕਸੇ ਬਣਾਉਣ, ਉਹਦਾ ਵੀ ਨਹੀਂ ਟਾਈਮ ਹੈਗਾ, ਤੇ ਹੁਣ ਇਹ ਕਰਾ ਕੇ ਆ ਜਾਊਗਾ। ਬਾਕੀ ਹੁਣ ਬਾਈ ਕੱਢਣ ਲੱਗਿਆ ਪਿਆ ਅੰਦਰ। ਪੰਜਾਬ ਕਿਹੜਾ ਕੱਢੂਗੇ ਜੀ?
ਪੰਜਾਬ ਇਦਾਂ ਲਾ ਦਾਂਗੇ ਇੱਥੇ ਥੱਲੇ ਆਊਟਲਾਈਨ ਜੀ ਨਾਲ ਆਇਆ ਹਨਾ ਸ਼ੇਡ ਚ
ਹਾਂ ਨਹੀਂ, ਕਲਰ ਕਿਹੜਾ ਕੱਢੂਗੇ ਵਿੱਚ ਵਾਲਾ?
ਰੈੱਡ ਲਾ ਦਾਂਗੇ।
ਹਾਂ, ਰੈੱਡ ਲਾ ਦਿਓ। ਪੰਜਾਬ ਰੈੱਡ ਚ ਕਟਾ ਲੈਣਾ ਵਿੱਚ ਵਾਲਾ।
ਹਾਂ ਸਹਿਜੋ ਤਾਂ ਇਹੋ ਜਿਹੇ ਕੱਪੜੇ ਚਾਹੀਦੇ ਆ, ਬਹੁਤ ਸੋਹਣੇ ਆ ਰੁਮਾਲ ਜਿਹਾ ਸਾਫ।
ਹਾਂ, ਉਹ ਤੌਲੀਆ
ਬਸ ਫਿਰ ਇਹੋ ਜਿਹੇ ਚਾਹੀਦਾ ਟਰੈਕਟਰਾਂ ਸਾਫ ਕਰਨੇ ਨੂੰ।
ਇਹ ਮੁਲਾਇਮ ਹੁੰਦਾ ਏ।
ਸੁੱਕਣਾ ਪਾ ਦੇਵਾਂ ਬਾਈ, ਇੱਥੇ ਸੁੱਕ ਜੂਗਾ ਗਿੱਲਾ।
ਬਾਕੀ ਦੂਆ ਫੋੜ ਬਾਈ ਭੇਜਤਾ ਤਾ ਆਪਾਂ ਨੇ, ਤੇ ਹੁਣ ਆਹ ਫੋੜ ਇਹ ਵੀ ਤੋੜ ਦੇਣਾ, ਤੇ ਸਨੀ ਕੋਲ ਵੀ ਕੰਮ ਖਾਸਾ ਇਕੱਠਾ ਹੋ ਜਾਣਾ।
ਐਂਡ ਬਣਾ ਕੇ ਦਿੱਤੀ ਸੀ ਨੇ ਮੈਂ, ਇਹਨੇ ਐਂਡ ਬਣਾਤੀ ਸੀ ਚੀਜ਼ ਤੇਰੇ ਯਾਰ ਨੇ।
ਹੈਂ, ਕਿਹਨੇ?
ਉੱਧਰ ਵਾਲਾ ਸਾਡਾ ਉਹ ਜਿਹੜਾ, ਹਾਂ ਆ ਤਾਂ ਚੱਲ ਉਹਨੇ ਦੂਏ ਨੇ ਕਰੀ ਹੋਈ ਆ।
ਸਨੀ ਨੇ ਬੈਰਿੰਗ?
ਹਾਂ ਉਹ ਲਾਈਟਾਂ ਲੂਟਾਂ ਵਾਲੇ ਨੇ ਐਂਡ ਕਰਾ ਕੇ ਦਿੱਤਾ ਹੋਇਆ।
ਹਾਂ, ਉਹ ਦੂਏ ਦੂਏ ਫੋੜ ਦਾ ਵੀ ਉੱਪਰ ਵਧੀਆ ਕੰਮ ਕਰਿਆ ਵਾ, ਉਹਦੇ ਵੀ ਐਨ ਚਮਕਾਇਆ ਵਾ।
ਹੂੰ
ਤਾਂ ਇਹ ਵੀ ਦੇਖੋ ਬਾਈ ਯਾਰ, ਆਹ ਲਾਈਟਾਂ ਗਲਤ ਲਵਾਤੀ ਸ਼ੋਅ 'ਚ, ਸਾਰਾ ਚਮਕਦਾ ਉਹ ਵਿੱਚ ਵਾਲਾ। ਮੈਂ
ਇਹ ਤੈਨੂੰ ਇਹ ਤੈਨੂੰ ਹੁਣ ਉਰੇ ਚਮਕਦਾ ਏ, ਤੇ ਜਦ ਦੂਰ ਤੇ ਆਉਂਦਾ ਫੇਰ ਨਹੀਂ ਦਿਖਦਾ।
ਹਾਂ ਦਿਖਦਾ
ਚੱਕਰ ਦੱਸਾਂ ਕਿਆ, ਉਹ ਟੇਪ ਉਹਦੇ ਘਰ ਰਿਲੇ ਵਾਲੇ ਪੀਲੀ ਟੇਪ ਹੀ ਆ, ਜਦ ਉਹਨੂੰ ਟੇਪ ਵੱਜ ਜਵੇ ਕਾਲੀ, ਇਹ ਕੱਲ੍ਹ ਨੂੰ ਮਾਰ ਦਿੰਦੇ ਕੋਈ ਨਾ।
ਕਾਲੇ। ਉਹ ਯਾਰ ਤੈਨੂੰ ਮੈਂ ਉਹੀ ਕਿਹਾ ਤਾ, ਜੇ ਜਾਲੀ ਪਵਾ ਦਿੰਦੇ ਨਾ ਤੁਸੀਂ ਦੂਈ, ਉਹ ਬਹੁਤ ਸੋਹਣੀ ਲੱਗਦੀ, ਕਟਿੰਗ ਵਾਲੀ ਜਾਲੀ ਆਉਂਦੀ ਆ।
ਬਾਈ ਮੰਨਦਾ ਨਹੀਂ ਹੈਗਾ, ਮੈਂ ਕਹਿ ਲਿਆ, ਕਹਿੰਦਾ ਮੈਂ ਨਹੀਂ ਪਾਉਣੀ ਹੈਗੀ।
ਹਾਂ ਹਾਂ, ਚੱਲ ਉਹ ਤਾਂ ਠੀਕ ਆ।
ਸਿੰਪਲ ਸੋਹਣਾ ਲੱਗਦਾ ਯਾਰ, ਕਿਤੇ ਜ਼ਿਆਦਾ ਟੌਰ ਹੈ ਟਰੈਕਟਰ।
ਉਹ ਸਿੰਪਲ ਨਹੀਂ, ਉਹ ਕਟਿੰਗ ਚੋਂ ਆਹੀ ਰੱਖ ਲੈਂਦਾ ਫੌੜੇ ਗੱਲਾਂ।
ਇੱਧਰ ਨੂੰ ਲਾਗਨ, ਉਰੇ ਨੂੰ ਲਾਗਨ ਦੇਖੋ,
ਉਹ ਲੱਗਦਾ ਤਾਂ ਬਹੁਤ ਸੋਹਣਾ ਇਹਦੇ ਨਾਲ, ਲੱਗਦਾ ਸੋਹਣਾ ਉਹ।
ਉਰੇ ਨੂੰ ਕਿੰਨਾ ਸੋਹਣਾ ਲੱਗਦਾ। ਫੇਰ ਫੇਰ
ਫਿਰ ਉਹਦਾ ਲਾਈਟਾਂ ਕਢਵਾ ਦੇ, ਉਹ ਵਿੱਚ ਚੰਗੀਆਂ ਲੱਗਦੇ, ਤਾਰਾਂ ਹੀ ਤਾਰਾਂ ਚਮਕਦੀਆਂ।
ਕਰਾ ਦੇਣੀ ਆ, ਉਹ ਵੀ ਮੈਂ ਸੈੱਟ ਕਰ ਦੇਣੀ ਆ ਕੱਲ੍ਹ।
ਕਰਕੇ ਭੇਜੀ ਹੁਣ, ਕਸਰ ਨਾ ਕੋਈ ਛੱਡੀ। ਬਾਕੀ ਬਈ ਲਾਈਟਾਂ ਵੀ ਵਿੱਚ ਬਾਈ ਨੇ ਲਾਤੀਆਂ ਸੀ ਉਹਨੇ, ਜਮਲੇ ਨੇ ਨਾ, ਜਮਲੇ ਹੀ ਗਿਆ ਹੋ ਗਿਆ। ਕਿਆ ਨਾਂ ਉਹਦਾ ਬਾਈ ਦਾ ਜਿਹੜਾ ਗੁਲਾਬ?
ਕਿਆ ਗੁਲਾਬ ਹੈ
ਨਹੀਂ, ਦੂਆ ਜਿਹੜਾ ਆ ਬੈਰਿੰਗ ਕਰਕੇ ਗਿਆ ਤਾ
ਉਹਦਾ, ਉਹ ਤਾਂ ਸਰਨੀ
ਸਰਨੀ ਨੇ।
ਮੈਂ ਕਿਤੇ ਜਲਾ ਬਾਈ
ਨੋ ਉਹ ਬਾਕੀ ਇੱਕ ਇੱਕ ਆ ਖਾਲੀ ਆ ਨਾ ਬੈਂਫਰ ਮੂਹਰੇ, ਦੇਖੀ ਕਿੰਨੇ ਚ ਫਰਕ ਪੈ ਜਾਣਾ।
ਕਿਆ ਸੋਹਣਾ ਲੱਗਦਾ ਕਿਆ ਸੋਹਣਾ ਲੱਗਦਾ ਗੱਡੀ ਆਪਣੀ।
ਹਾਂ, ਫੋਰਡ ਜਮਾਂ ਹੀ ਸਿੰਪਲ ਆ ਬਈ, ਘੈਂਟ ਲੱਗਦਾ ਪੂਰਾ। ਦੇਖ ਵੀਡੀਓ 'ਚ
ਆਤਾ ਪੂਰਾ ਆਤਾ।
ਸਿਰਾ, ਤਾਂ ਹੀ ਬਾਈ ਨੇ ਕਹਿੰਦਾ ਵੀ ਹੋਰ ਦੂਏ ਵੀ ਕਰਾਉਣੇ ਆ।
ਹਾਂ, ਇੱਕ ਛੱਤੀ ਦੀ ਕਰਾਉਣਾ ਹੀ ਕਰ ਸਕਦਾ ਕਰਾਉਣਾ।
ਆਹ ਵਧੀਆ ਕਰਿਆ ਬੈਂਪਰ। ਉਹ ਲਾਈਟਾਂ ਸਹੀ ਆ, ਤੇਰੇ ਨਹੀਂ ਸਹੀ ਹੈਗੀਆਂ।
ਕੋਈ ਗੱਲ ਨਹੀਂ, ਦੇਖਦੇ ਕਰਦੇ ਆ।
ਨੀਲੇ ਨੂੰ ਨੀਲੀਆਂ ਠੀਕ ਆ। ਬਾਕੀ ਕੰਮ ਆ ਬਾਈ ਇੱਕ ਨੰਬਰ ਹੋ ਗਿਆ ਟਰੈਕਟਰ ਦਾ ਐਨ ਪੂਰਾ ਕੰਪਲੀਟ। ਤੇ ਬਾਕੀ ਹੁਣ ਤੁਹਾਨੂੰ ਲਾ ਕੇ ਦਿਖਾਉਂਦੇ ਆ ਇੱਕ ਵਾਰੀ। ਲਓ ਬਈ, ਸਾਰਾ ਕਰਤਾ ਕੰਪਲੀਟ ਹੁਣ, ਮੂਹਰੇ ਹੌਰਨ ਵੀ ਕਰਤੇ ਪੰਜਾਹ। ਹਾਂ ਲਓ ਜੀ, ਐ ਸਾਰਾ ਕੰਮ ਹੋ ਗਿਆ। ਹੌਰਨ ਵਾਲਾ ਵੀ ਹੈਂ ਕਹਿਣ ਦੱਸਦੇ ਪੂਰੇ ਹੌਰਨ। ਤੇ ਬਾਕੀ ਉੱਪਰ ਬਾਈ ਪੰਜਾਬ ਦਾ ਨਕਸ਼ਾ ਬਣਾਤਾ ਤੇ ਆਹ ਮੂਹਰੇ ਦੁਆਬੀ ਜੇ ਲਿਖਾਤਾ। ਸਰਾ ਗੱਲਬਾਤ ਹੋ ਗਈ। ਆ ਲਾਈਟ ਬੰਦ ਕਰੀ, ਬਾਹਰ ਬਾਹਰ ਬੰਦ ਕਰੀ। ਹਾਂ, ਹੁਣ ਠੀਕ ਲੱਗਦਾ ਐਨ। ਮੂਹਰੇ ਦੇਖ ਕਿੰਨੇ ਸੋਹਣੇ ਲੱਗਣ ਲੱਗ ਗਏ ਹੌਰਨ।
ਮੈਂ ਨਕਲੀ
ਓਕੇ ਆ,
ਓਕੇ ਆ।
ਹੋ ਗਿਆ ਫੋੜ, ਜਾਣ ਨੂੰ ਤਿਆਰ ਬਾਈ। ਉਹ ਕਰਦੇ ਬਸ ਯਾਰ, ਸ਼ੋਅ ਵਾਲੀਆਂ ਲਾਈਟਾਂ ਲੁਕੋ ਦੇ ਮਾੜਾ ਜਿਹਾ ਕੰਮ।
ਲੁਕੋ ਦਿੰਦੇ ਆ।
ਬਾਕੀ ਐਨ ਸਿਰਾ ਉਹ ਬਾਈ ਸ਼ੈਨਰ ਮਾਰਨਾ ਤਾਂ ਹੁਣ ਠੰਡ ਹੋ ਗਈ, ਉਹਦੇ ਕਰਕੇ ਵੱਜਣਾ ਨਹੀਂ। ਤੇ ਬਾਕੀ ਆ ਝੰਡਿਆਂ ਵਾਲਾ ਰੰਗ ਜਿਹਾ ਤਾਂ ਜਿਹੜਾ ਇਹ ਵੀ ਕਰਾਤਾ ਆਪਾਂ ਨੇ। ਉਹ ਸਿਲਵਰ ਹੀ ਮਿਲਿਆ, ਨਾਲ ਦਾ ਨਹੀਂ ਮਿਲਿਆ ਆਪਾਂ ਨੂੰ। ਤੇ ਬਾਕੀ ਹੁਣ ਓਕੇ ਦੀ ਰਿਪੋਰਟ ਆ ਉਹਦੀ। ਚੱਲਦੇ ਆ ਬਾਕੀ ਲੈ ਕੇ ਹੁਣ, ਨਹੀਂ ਛੱਡ ਕੇ ਜਾਣਾ ਤਾਂ ਹੁਣ ਲੈ ਜਾਣਾ ਆਪਾਂ ਨੇ, ਕਰਤਾ ਮੈਂ ਨਾਲ ਦੀ ਨਾਲ ਕੰਮ ਲਾਈਟਾਂ ਲੂਟਾਂ ਵਾਲਾ ਤਾਂ। ਤੇ ਚੱਲਦੇ ਆ ਹੁਣ, ਚੱਲੀਏ ਫਿਰ।
ਹੈ ਲਾਤੇ ਟਾਂਕੇ ਚੰਗੀ ਤਰ੍ਹਾਂ, ਟਾਂਕੇ ਲਾਤੇ।
ਹੈਂ, ਦੇਖ ਲਾ ਤੂੰ, ਤੇਰੇ ਸਾਹਮਣੇ ਆ।
ਬਸ ਠੀਕ ਆ ਬਸ।
ਕੋਈ ਤਾਰ ਵੀ ਦਿਖਣੇ ਦਾ ਦੇ ਵੀ ਦਿਖਦੀ ਆ।
ਨਾ ਨਾ ਠੀਕ ਆ ਬਸ।
ਓਕੇ ਰਿਪੋਰਟ ਆ। ਤੇ
ਪੰਜਾਬ ਦਿਖਾ ਮੜੇ, ਪੰਜਾਬ ਦਾ ਵੀ ਮਾਰ।
ਆਹ ਪੰਜਾਬ ਦਾ ਇਹ ਅੰਡਰਲਾਈਨ ਲੈਣ ਪਵਾਉਣ ਨੂੰ ਫਿਰਦਾ ਤਾ ਇਹਦੇ, ਮੈਂ ਕਿਹਾ ਨਹੀਂ ਸਿੰਪਲ ਸੋਹਣਾ ਲੱਗਦਾ। ਮੂਹਰੇ ਵੀ ਪਾਉਣ ਨੂੰ ਫਿਰਦਾ, ਸਿੰਪਲ ਵਧੀਆ ਲੱਗਦਾ ਜ਼ਿਆਦਾ। ਤੇ ਬਾਕੀ ਹੁਣ ਚੱਲਦੇ ਆ ਜੀ, ਤੇ ਮਿਲਦੇ ਕਿਸੇ ਹੋਰ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।